ਹਾਂਜੀ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਉਣੇ ਆਗੇ ਟਰਾਂਸਫਾਰਮ ਦੇ ਕਨੈਕਸ਼ਨ ਲਈ ਕੀ ਕੀ ਸਮਾਨ ਜ਼ਰੂਰੀ ਹੁੰਦਾ, ਕਿਵੇਂ ਕਿਵੇਂ ਉਹਦੀ ਫਿਟਿੰਗ ਕੀਤੀ ਜਾਂਦੀ, ਕਿਵੇਂ ਨਵੀਂ ਲਾਈਨ ਖਿੱਚੀ ਜਾਂਦੀ ਹੈ। ਆਹ ਆਪਣੇ ਟਰੱਕ ਵਾਲੇ ਵੀਰ ਖੰਭੇ ਲੈ ਕੇ ਆਏ ਨੇਗੇ ਅਤੇ ਇਹ ਖੰਭੇ ਨੂੰ ਕਿਸ ਤਰੀਕੇ ਨਾਲ ਉਤਾਰਨ, ਤੁਹਾਨੂੰ ਵੀਡੀਓ 'ਚ ਧਿਆਨ ਨਾਲ ਦੇਖੋ। ਇਹ ਮਾਰੇ ਬ੍ਰੇਕ ਅਤੇ ਖੰਭੇ ਉਤਰ ਗਏ। ਹੁਣ ਟਰੱਕ ਇਹਨਾਂ ਅੱਗੇ ਭਜਾ ਕੇ ਲੈ ਜਾਣਾ ਗਾ ਅਤੇ ਖੰਭੇ ਆਪਣੇ ਆਪ ਨੀਚੇ ਉਤਰੇ। ਧਰਨ ਵੇਲੇ ਇਹ ਹੈਡਰ ਦੀ ਮਦਦ ਨਾਲ ਧਰੇ ਜਾਂਦੇ ਨੇਗੇ ਅਤੇ ਐਵੇਂ ਦੋਹੇ ਸਾਈਡਾਂ ਤੋਂ ਇਹਨਾਂ ਨੇ ਟਰੱਕ ਅੱਗੇ ਕਰਕੇ ਅੱਗੇ ਅੱਧੇ ਖੰਭੇ ਨੀਚੇ ਇੱਧਰ ਆ ਅਤੇ ਅੱਗੇ। ਜਿਹੜਾ ਆਪਣਾ ਕੋਲ ਸਮਾਨ ਆਇਆ ਸੀ, ਉਹਨਾਂ ਵਿੱਚ ਆਹ ਹੈਗੀ ਆਪਣੀ ਫਲੈਟ ਪੱਤੀ, ਜਿਹਦੇ ਕਲੰਪ ਵਗੈਰਾ ਬਣਨਗੇ। ਇਹ ਹੈਗਾ ਸੁੱਚ ਦਾ ਪਾਈਪ ਆ ਗਿਆ ਅਤੇ ਇਹ ਬਾਕੀ ਆ ਗਏ ਆਪਣੇ ਐਂਗਲ ਆ ਗਏ ਸੁੱਚ ਦੇ। ਆ ਵੀ ਸੁੱਚ ਦੇ ਸਮਾਨ ਜਿਹਨਾਂ ਨਾਲ ਸੁੱਚ ਘੁੰਮਦੀ ਹੈਗੀ, ਆਪਣੇ ਸੁੱਚ ਚਲਾਵਾਂਗੇ। ਇਹ ਆਪਣੇ ਆ ਗਏ ਅਰਥ ਰਾਡ 9 ਮੀਟਰ ਦੇ, ਸੋਰੀ, 9 ਫੁੱਟ ਦੇ ਅਰਥ ਰਾਡ ਆ ਗਏ, ਜਿਹੜੇ ਪੋਲ ਦੇ ਗਰਾਊਂਡ ਵਿੱਚ ਕੱਸੇ ਜਾਂਦੇ ਨੇਗੇ। ਅਤੇ ਇਹ ਆਪਣੀ ਆ ਗਈ GSL wire, ਨਾਲ ਇੱਧਰ ਵੀ ਆ GSS wire, ਨਾਲ ਆਪਣੇ mm ਅਤੇ 30 mm ਦਾ Conductor ਪਿਆ, ਵੀ ਕ੍ਰੋਸ ਪਿਆ।
Conductor ਆਪਣੇ ਕੋਲ ਦੋ ਤਰ੍ਹਾਂ ਦਾ 50
ਇਹ ਆਪਣੇ ਆਪਣੇ ਡਿਸਕ ਆ ਗਈਆਂ, ਪਿੰਨ ਇਨਸੂਲੇਟਰ ਆ ਗਏ, ਨਟ ਬੋਲਟ ਆ ਗਏ, ਐਗ ਇਨਸੂਲੇਟਰ ਹੋ ਗਏ ਸਮਝੋ। ਇਹ ਆ ਗਏ ਸਟੇ ਰੋਡ ਦੇ ਆਪਣੇ ਕਲੈਂਪ ਆ ਗਏ, ਡੈਡ ਐਂਡ ਕਲੰਪ, 75 ਐਂਪੀਅਰ ਦੀ ਸਵਿੱਚ ਆ ਗਈ ਆਪਣੀ ਅਤੇ ਆਪਣਾ ਵੀ ਕ੍ਰੋਸ ਹੋ ਗਿਆ।
ਜਿਹੜਾ ਆਪਣਾ ਇਹ ਕਨੈਕਸ਼ਨ ਹੈਗਾ ਵੀ ਆਪਣੇ ਇਸ
ਆਹ HT ਜਾ ਰਹੀ ਹੈ, ਇੱਥੋਂ ਕਨੈਕਸ਼ਨ ਇੱਥੇ ਲੈ ਕੇ ਆਉਣਾ। ਅਤੇ ਆਪਣਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ 9 ਮੀਟਰ ਦਾ ਖੰਭਾ ਗਾ, ਜਿਹੜਾ ਕਿ 1.5 ਮੀਟਰ ਆਪਣੇ ਧਰਤੀ ਵਿੱਚ ਕੱਢਿਆ। ਅਤੇ ਇੱਥੇ ਆਪਾਂ ਸਭ ਤੋਂ ਉੱਪਰ ਡਿਸਕਾਂ ਫੜਾਂਗੇ ਅਤੇ ਇੱਥੋਂ ਡਿਸਕਾਂ ਦੇ ਉੱਪਰ ਕਨੈਕਟਰ ਫੜ ਕੇ ਇਹ ਪੋਲ ਦੇ ਉੱਪਰ ਆਉਣਗੀਆਂ ਅਤੇ ਇੱਥੇ ਇਨਸੂਲੇਟਰ ਦੇ ਉੱਪਰ ਡਿਸਕਾਂ ਤੋਂ ਜਿਹੜਾ ਕਨੈਕਟਰ ਲਿਆਂਦਾ, ਇੱਥੇ ਧਰਿਆ ਜਾਊਗਾ। ਅਤੇ ਧਿਆਨ ਨਾਲ ਦੇਖੋ ਵੀ ਪਿੰਨ, ਇਕੱਲੀ ਇਕੱਲੀ ਪਿੰਨ ਅਤੇ ਚੈਨਰ ਦੇ ਨਾਲ ਨਾਲ GSL wire ਜਾ ਰਹੀ ਹੈਗੀ, ਜਿਹੜੀ ਨੀਚੇ ਆਪਣੇ ਅਰਥ ਰੋਡ ਨਾਲ ਕਨੈਕਟ ਕੀਤੀ ਹੋਈ ਹੈਗੀ। ਉਹਦਾ ਅਰਥ ਕਰਨਾ ਬਹੁਤ ਜ਼ਰੂਰੀ ਹੈਗਾ। ਅਤੇ ਇਸੇ ਤਰ੍ਹਾਂ ਅੱਗੇ ਆਪਾਂ ਚੱਲਦੇ ਹੈਗੇ, ਉਹ ਆਪਣਾ ਅੱਗੇ ਲੱਗ ਗਿਆ ਸਮਝੋ, ਜੋੜਾ ਲੱਗ ਗਿਆ, ਉਹਨਾਂ ਨੂੰ ਜੋੜਾ ਕਹਿੰਦੇ, ਜਿਹਦੇ ਉੱਪਰ ਸਵਿੱਚ ਤਾਂ ਆਲਰੇਡੀ ਬਣਾ ਕੇ ਟੰਗ ਦਿੱਤੀ ਗਈ ਹੈਗੀ। ਅਤੇ ਆਹ ਆਪਣੇ ਠੇਕੇਦਾਰ ਸਾਹਿਬ ਖੜ੍ਹੇ ਨੇਗੇ ਅਤੇ ਇਹਨਾਂ ਦਾ ਆਹ ਹਾਈਡਰਾ ਹੈਗਾ, ਬਿੱਟ ਲੱਗੀ ਹੋਈ ਹੈ, ਟੋਆ ਪੁੱਟਣ ਲਈ ਇਹ ਬਿੱਟ ਵਰਤੀ ਜਾਂਦੀ ਹੈਗੀ। ਠੇਕੇਦਾਰ ਹਰਪ੍ਰੀਤ ਸਿੰਘ ਦਾ ਨੰਬਰ ਅਤੇ ਠੇਕੇਦਾਰ ਦਾ ਨਾਮ। ਅਤੇ ਸਮਝੋ ਮੂਹਰੇ ਹਾਈਡਰਾ, ਜਿਹਦੇ ਨਾਲ ਆਪਾਂ ਖੰਭੇ ਵਗੈਰਾ ਚੱਕ ਦਿਆਂਗੇ। ਇਹਦੇ ਨਾਲ ਖੰਭਾ ਚੱਕ ਕੇ ਆਸਾਨੀ ਨਾਲ ਟੋਏ ਤਰ੍ਹਾਂ ਦਾ ਮਿੰਟ ਲੱਗਦਾ ਨਹੀਂ ਹੈਗਾ ਇਹਦੇ ਨਾਲ ਟੋਆ ਪੁੱਟ ਕੇ ਖੰਭਾ ਰੱਖਣ ਲਈ। ਅਤੇ ਠੇਕੇਦਾਰ ਹਰਪ੍ਰੀਤ ਸਿੰਘ ਖੜ੍ਹਾ। ਅਤੇ ਆਹ ਆਪਣੇ ਦੇਖੋ 75 ਐਂਪੀਅਰ ਦੀ ਸੁੱਚ ਹੈਗੀ ਜਿਹੜੀ ਆਹ ਪਈ ਹੈਗੀ। ਇਹਦੇ 'ਚ ਸਾਰੇ ਪ੍ਰੋਟੈਸਟਰ, ਜਿਹਨੂੰ ਪੋਸਟ ਇਨਸੂਲੇਟਰ ਕਹਿੰਦੇ ਨੇ, ਮੇਲ ਫੀਮੇਲ ਲਗਾ ਦਿੱਤੇ ਨੇ। ਆਹ ਚਿੜੀ ਜਿਹਦੇ 'ਚ ਪਾਈਪ ਫਸੂਗਾ ਸੁੱਚ ਵਾਲਾ ਅਤੇ ਇਹਦੇ ਨਾਲ ਰੋਟੇਟ ਕਰਨ ਨੂੰ ਆਹ ਸਮਝੋ ਗੋਡੇ ਆ ਗਏ ਸੁੱਚ ਦੇ, ਚੈਨਲ ਆ ਗਿਆ ਅਤੇ ਆਪਣਾ ਆ ਗਿਆ ਪੋਸਟ ਇਨਸੂਲੇਟਰ, ਜਿਹਦੇ ਉੱਪਰ ਫੀਮੇਲ ਉੱਪਰ ਫੀਮੇਲ ਨੀਚੇ ਮੇਲ ਸੈੱਟ ਕੱਸਿਆ ਗਿਆ ਗਾ। ਉਹਨੂੰ ਬੰਨ੍ਹ ਕੇ ਰੱਖਿਆ ਤਾਂ ਕਿ ਸਵਿੱਚ ਖੁੱਲ੍ਹੇ ਨਾ ਗਾ। ਅਤੇ ਇੱਧਰ ਆਪਣੇ HT fusion ਲਈ ਤਿਆਰ ਕਰ ਲਿਆ ਚੈਨਲ। ਅਤੇ ਇਹ ਚੈਨਲ ਦੇ ਉੱਪਰ ਤੁਸੀਂ ਦੇਖ ਲਓ ਵੀ ਤਿੰਨ ਪੈਨ ਇਨਸੂਲੇਟਰ ਲਗਾ ਕੇ ਚੰਗੀ ਤਰ੍ਹਾਂ ਬਹੁਤ ਵਧੀਆ ਤਰੀਕੇ ਨਾਲ ਮੜੇ ਗਏ ਨੇਗੇ। ਅਤੇ ਇਹਨਾਂ ਦੀ ਫਿਟਿੰਗ ਪੂਰੀ ਟਾਈਟ ਹੋਣੀ ਚਾਹੀਦੀ ਹੈਗੀ, ਪੂਰਾ ਲੂਜ਼ ਨਹੀਂ ਹੋਣੇ ਚਾਹੀਦੇ ਨੇ। ਇੱਧਰ ਬੰਦੇ ਦੇਖੋ ਪੂਰੀਆਂ ਪਿੰਨਾਂ ਟਾਈਟ ਕਰ ਰਹੇ ਨੇਗੇ, ਆਪਣੇ ਮਿੱਤਰ ਵਧੀਆ ਤਰੀਕੇ ਨਾਲ ਕੱਸ ਰਹੇ ਨੇਗੇ ਤਾਂ ਕਿ ਇਹ ਘੁੰਮਣ ਨਾ Conductor. ਜਿਹੜੇ ਇਹ ਚੈਨਲ ਵਰਤਿਆ ਗਿਆ ਗਾ, ਇੱਥੇ ਆਪਣੇ 75 mm ਦਾ ਚੈਨਲ ਵਰਤਿਆ ਗਾ। ਅਤੇ ਇਹਦੇ ਉੱਪਰ ਦੋਵਾਂ ਦੇ ਉੱਪਰ ਤਿੰਨ ਤਿੰਨ ਆਪਣੇ ਪਿੰਨ ਇਨਸੂਲੇਟਰ ਲੱਗੇ ਨੇਗੇ। ਅਤੇ ਇਹਨਾਂ ਦੇ ਹੁਣ ਦੇਖੋ ਤੁਸੀਂ ਕਿਵੇਂ ਇਹਦੇ ਉੱਪਰ Conductor ਬਾਈਂਡਿੰਗ ਕੀਤਾ ਜਾਂਦਾ ਧਿਆਨ ਨਾਲ। ਇਹ ਬਹੁਤ ਜ਼ਰੂਰੀ ਸਿੱਖਣ ਵਾਲੀ ਚੀਜ਼ ਆ ਵੀ ਬਾਈਂਡਿੰਗ ਕਰਨ ਦਾ ਤਰੀਕਾ ਕੀ ਹੁੰਦਾ। ਸਭ ਤੋਂ ਪਹਿਲਾਂ ਟਰਨ ਪਿੰਨ, ਪਹਿਲੀ ਟਰਨ Conductor ਦੇ ਉੱਪਰ ਘੁਮਾ ਕੇ ਫਿਰ ਉਹਦੇ ਅੱਗੇ ਇਨਸੂਲੇਟਰ ਦੇ ਉੱਪਰ ਘੁਮਾਈ ਜਾਂਦੀ ਹੈ। ਅਤੇ ਦੇਖੋ ਹੁਣ ਇਹਨੂੰ ਇਸ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਬਹੁਤ ਜ਼ੋਰ ਨਾਲ ਮੜੀ ਜਾਣੀ ਹੈਗੀ ਇਹ ਤਾਰ। ਅਤੇ ਇਹਦਾ ਸਿਰੇ ਵੀ ਵਧੀਆ ਥਾਂ Conductor ਦੀ ਬਾਈਂਡਿੰਗ ਸਿਰਿਆਂ ਦੇ ਉੱਪਰ ਮਾਰਦੇ ਨੇ, ਜਿੱਥੇ ਆਪਣੇ ਬਰੀਕ HT 'ਤੇ ਫਿਊਜ਼ ਲਗਾਵਾਂਗੇ। ਅਤੇ ਧਿਆਨ ਨਾਲ ਕਰਨ ਵਾਲਾ ਕੰਮ ਹੈਗਾ। ਦੇਖੋ ਵੀਰ ਕਿੰਨੇ ਤਸੱਲੀ ਨਾਲ ਇਹਨੂੰ ਕੰਮ ਨੂੰ ਕਰ ਰਿਹਾ ਹੈਗਾ। ਦੇਖੋ ਇੱਕ ਵਾਰ ਪਿੰਨ ਦੇ ਉੱਪਰ ਦੀ ਘੁਮਾ ਰਿਹਾ ਤਾਰ ਨੂੰ ਅਤੇ ਇੱਕ ਵਾਰ Conductor ਦੇ ਉੱਪਰ ਦੀ ਲੈ ਕੇ ਜਾ ਰਿਹਾ ਹੈਗਾ। ਅਤੇ ਬਸ ਇਹਦੇ ਹੁਣ ਇਸ ਤਰ੍ਹਾਂ ਇਹ ਬਾਈਂਡਿੰਗ ਵੱਜਦੀ ਇਨਸੂਲੇਟਰਾਂ ਦੇ ਉੱਪਰ। ਅਤੇ ਹੁਣ ਹੱਥ ਨਾਲ ਇਹ ਤੋੜ ਕੇ ਇੱਦਾਂ ਹੀ ਇਹਨੇ ਤਿੰਨੇ ਫਿੱਟ ਕਰ ਦੇਣਗੇ, ਤਿੰਨਾਂ ਦੇ ਉੱਪਰ Conductor ਲਾ ਦੇਣਾ। ਅਤੇ ਦੋ ਚੈਨਲ ਇਸ ਤਰ੍ਹਾਂ ਦੇ ਤਿਆਰ ਕਰਨੇ ਨੇਗੇ ਜਿਹੜੇ HT fusion 'ਤੇ ਬਣੂਗੇ। ਲਓ ਜੀ, ਇਹਦਾ ਕੰਮ ਹੋ ਗਿਆ ਅਤੇ ਟੁੱਟ ਗਿਆ Conductor. ਇਸੇ ਤਰ੍ਹਾਂ ਇਹਨੇ ਸਾਰੇ ਬਣਾ ਦੇਣੇ ਨੇਗੇ ਵੀਰ ਨੇ। ਅਤੇ ਆਹ ਦੂਸਰਾ ਤਿਆਰ ਕਰ ਰਿਹਾ ਸਮਝ ਤੁਹਾਡੇ ਸਾਹਮਣੇ ਆ। ਅਤੇ ਦੇਖੋ ਇਹਨੂੰ ਇਸ ਤਰ੍ਹਾਂ ਕਰ ਦੇਣਾ ਗਾ, ਦੋ ਮਿਣ ਕੇ ਇਹਦੇ ਬਰਾਬਰ ਕੱਟ ਕੇ ਇਨਸੂਲੇਟਰ ਬਣਾ ਦੇਣੇ ਨੇਗੇ। ਹਾਂਜੀ, ਅਤੇ ਅੱਗੇ ਆਪਣਾ ਜਿਹੜਾ ਇਹ ਹੈਗਾ, ਇਹ ਆਪਣਾ ਉਹਦਾ ਟਰਾਂਸਫਾਰਮ ਦਾ ਅੱਡਾ ਤਿਆਰ ਕੀਤਾ ਜਾ ਰਿਹਾ ਹੈਗਾ, ਜਿਹਦੇ ਨਾਲ 75 mm ਦੀਆਂ ਸਮਝੋ ਚੈਨਲ ਦੇ ਨਾਲ ਆਪਣੇ 40 mm ਦੀ ਫਲੈਟ ਪੱਤੀਆਂ ਨੀਚੇ ਲੱਗ ਰਹੀਆਂ ਨੇਗੀਆਂ। ਕਲੰਪ ਬਣਾਏ ਹੋਏ ਨੇ 40 mm ਦੀ ਪੱਤੀ ਜਿਹੜੀ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਈ ਗਈ, ਉਹਤੇ ਕਲੰਪ ਬਣਾਏ ਹੋਏ ਨੇ ਇਹਨਾਂ ਨੇ ਆਪ ਖੁਦ। ਅਤੇ ਇਹਦੇ ਵਿੱਚ ਗਲੀਆਂ ਕੱਢ ਕੇ ਲੈ ਆਏ ਨੇ ਅਤੇ ਉੱਪਰ ਸੁੱਚ ਹੁਣ ਕਸਣਗੇ। ਆਹ ਵੀ ਆਪਣਾ HT fusion ਤਿਆਰ ਆ ਗਈ। ਅਤੇ ਇੱਧਰ ਇਹਨਾਂ ਨੇ ਆਪਣਾ ਨੀਚੋਂ ਬੈੱਡ ਦਾ ਸਮਾਨ ਵੀ ਸਾਰਾ ਤਿਆਰ ਕਰ ਲਿਆ ਜਿੱਥੇ ਟਰਾਂਸਫਾਰਮ ਟਿਕਣਾ ਗਾ। ਅਤੇ ਇਹ ਤੋਂ ਬਾਅਦ ਇਹਨੂੰ ਰੱਸੇ ਨਾਲ ਉੱਪਰ ਖਿੱਚਿਆ ਜਾਊਗਾ। ਇੱਧਰ ਰੱਸਾ ਰੁੱਲਾ ਪਾ ਲਿਆ ਅਤੇ ਹੁਣ ਪੁਲੀ ਦੇ ਵਿੱਚ ਰੱਸਾ ਪਾ ਕੇ ਇਹਨੂੰ ਚੈਨਲਾਂ ਨੂੰ ਸੁੱਚ ਤਾਂ ਟੰਗ ਤੀ ਇਹਨਾਂ ਬਾਈਆਂ ਨੇ। ਇਹ ਤੋਂ ਬਾਅਦ ਇਹਨੂੰ ਆਪਣੇ HT fusion ਨੂੰ ਖਿੱਚਣਗੇ ਉੱਪਰ। ਸਾਰੇ ਚੈਨਲ ਨੂੰ ਧਿਆਨ ਨਾਲ ਕੱਸਣ ਤੋਂ ਬਾਅਦ ਹੁਣ ਇਹਨੇ ਟੰਗ ਲਿਆ ਆਪਣੇ HT fusion HT fusion 'ਚ ਪਾਇਆ ਰੱਸਾ ਅਤੇ ਹੁਣ ਇਹਨੂੰ ਉੱਪਰ ਖਿਚਾਈ ਕਰਨਗੇ ਇਹਦੀ ਅਤੇ ਉੱਪਰ ਜਾ ਕੇ ਕਲੰਪਾਂ ਨਾਲ ਇਹਨੂੰ ਕੱਸ ਦੇਣਗੇ ਚੰਗੀ ਤਰ੍ਹਾਂ।
ਇਹਨੂੰ ਵਿਚਾਲੋਂ ਬੰਨ੍ਹਣਾ ਪੈਂਦਾ ਤਾਂ ਕਿ ਇਹ ਬਰਾਬਰ ਸਮਝੋ ਉੱਪਰ ਸੁੱਚ ਜਾਵੇ ਅਤੇ ਉੱਪਰ ਬੰਦਿਆਂ ਨੂੰ ਕੰਮ ਕਰਨ ਵਿੱਚ ਆਸਾਨੀ ਰਹੇ। ਅਤੇ ਹੁਣ ਇਹਨੂੰ ਦੇਖੋ ਧਿਆਨ ਨਾਲ, ਅਤੇ ਬੰਦੇ ਨੇ ਉਹਦੇ ਪੈਰ ਬਚਾ ਕੇ ਸਾਈਡ 'ਤੇ ਕੱਢ ਲਏ ਪੂਰੇ ਤਾਂ ਕਿ ਚੈਨਲ ਲੱਗੇ ਕਿਤੇ ਸੱਟ ਫੇਟ ਨਾ ਲੱਗੇ। ਅਤੇ ਇੱਥੇ ਇੱਕ ਪ੍ਰੋਪਰ ਡਿਸਟੈਂਸ 'ਤੇ ਜਿੱਥੇ HT jumper, flying jumper ਲੱਗਣਗੇ ਫੀਮੇਲ ਸੈੱਟਾਂ ਨਾਲ, ਉਹ ਜੰਪਰਾਂ ਦੀ ਦੂਰੀ ਧਿਆਨ ਨਾਲ ਰੱਖ ਕੇ ਉੱਥੇ ਉਸ ਡਿਸਟੈਂਸ ਦੇ ਉੱਪਰ ਲਿਆ ਕੇ ਇਹਨਾਂ ਨੇ ਛੱਡਤੀ ਸੁੱਚ। ਅਤੇ ਇੱਥੇ ਹੁਣ ਇਹ ਸੁੱਚ ਨੂੰ ਸਾਰੀ ਜੜਨਗੇ। ਕਲੰਪ ਦੇ ਤੇ ਨੀਚੋਂ ਬੰਦੇ ਨੂੰ ਬਚਾ ਤੇ ਇਹ ਕਲੰਪ ਦੇਖੋ ਵੀ ਖੰਭੇ ਦੇ ਬਾਹਰਲੀ ਸਾਈਡ ਦੀ ਲਗਾ ਕੇ ਇੱਥੇ ਕੱਸਿਆ ਜਾਊਗਾ। ਦੇਖੋ ਇਹ ਜਿਵੇਂ ਆ ਵੀਰ ਕੱਸ ਰਿਹਾ ਹੈਗਾ ਕਲੰਪ, ਇੱਦਾਂ ਦਾ ਪਾਨਿਆਂ ਨਾਲ ਟਾਈਟ ਕਰ ਦੇਣਗੇ ਇਹਨਾਂ ਨੂੰ, ਇਹ ਸਾਰੇ ਕਲੰਪਾਂ ਨੂੰ। ਬਹੁਤ ਰਿਸਕੀ ਕੰਮ ਆ, ਟ੍ਰੇਨਡ ਬੰਦੇ ਇਹ ਕੰਮ ਨੂੰ ਕਰਦੇ ਨੇਗੇ। ਅਤੇ ਇੱਧਰ ਆਪਣੀ ਦੂਸਰੀ HT fusion ਤਿਆਰ ਆ ਗਈ। ਅਤੇ ਜਿਹਨੂੰ ਤੁਸੀਂ ਦੇਖੋ ਵੀ ਇਹ ਵੀ ਆਪਣੇ GSL wire ਨਾਲ ਅਰਥ ਕੀਤੀ ਹੋਈ ਹੈ, ਇਕੱਲੀ ਇਕੱਲੀ ਪਿੰਨ ਦੇ ਉੱਪਰ ਦੀ ਦੇਖੋ ਅਰਥ ਵਾਇਰ ਇੱਦਾਂ ਘੁਮਾਈ ਜਾਂਦੀ ਹੈਗੀ। ਅਤੇ ਜ਼ਰੂਰੀ ਹੈ ਅਰਥ ਕਰਨ ਬਾਅਦ ਜਿਹੜੀ ਵਾਧੂ ਛੱਡੀ ਹੋਈ ਹੈ, ਜਿਹੜੀ ਪੋਲ ਦੇ ਨਾਲ ਅਰਥਿੰਗ ਹੋਊਗੀ, ਉਹਦੇ ਨਾਲ ਨਾਲ ਇਹ ਸਮਝੋ ਜੁਆਇੰਟ ਲਗਾ ਦਿੱਤਾ ਜਾਊਗਾ ਬਾਅਦ ਵਿੱਚ ਉਹਦਾ। ਦੂਸਰੀ ਫਿਊਜ਼ਨ ਉੱਪਰ ਪਹੁੰਚ ਜਾਣ ਤੋਂ ਬਾਅਦ ਉਹਦੇ ਵੀ ਨਟ ਸਮਝੋ ਨਟ ਕਾਬਲੇ ਕੱਸਤੇ। ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਤੁਹਾਨੂੰ ਅੱਗੇ ਦਿਖਾਉਣੇ ਹੈਗੇ ਵੀ ਬਾਕੀ ਹੋਰ ਕੀ ਕੰਮ ਚੱਲ ਰਿਹਾ ਆਪਣੇ ਨਾਲ ਨਾਲ ਇੱਧਰ। ਲਓ ਜੀ, ਆਪਣੇ ਸਵਿੱਚ ਜਿਹੜੀ ਆਪਣੇ ਸਮਝੋ ਟਰਾਂਸਫਾਰਮ ਦਾ ਅੱਡਾ ਸੀਗਾ ਉਹ ਤਿਆਰ ਕਰਕੇ ਲੈ ਆਂਦਾ। ਹੁਣ ਆਪਣੇ ਦੋਹੇ ਬੰਦੇ ਇਹ ਜਾਣਗੇ ਅਤੇ ਇਹਨੂੰ ਅੱਡੇ ਨੂੰ ਇੱਥੇ ਫਿੱਟ ਕਰਨਗੇ ਜਿਹਦੇ ਉੱਪਰ ਟਰਾਂਸਫਾਰਮਰ ਰੱਖਣਾ ਗਾ। ਸਭ ਤੋਂ ਪਹਿਲਾਂ ਸਾਈਡਾਂ ਵਾਲੇ ਕਲੰਪ ਲਗਾਏ ਜਾਣਗੇ। ਸਾਈਡਾਂ ਵਾਲੇ ਕਲੰਪ ਲਗਾ ਕੇ ਇਹਨਾਂ ਨੂੰ ਇੱਥੇ ਕੱਸ ਕੇ, ਪੂਰੀ ਤਰ੍ਹਾਂ ਨਾਲ ਕੱਸ ਕੇ ਫਿਰ ਇਹਦੇ ਉੱਪਰ ਆਪਣੇ ਦੋ ਚੈਨਲ ਧਰੇ ਜਾਣਗੇ, ਦੋਹੇ ਚੈਨਲ ਜਿਨ੍ਹਾਂ ਉੱਪਰ ਟਰਾਂਸਫਾਰਮਰ ਰੱਖਣਾ ਗਾ। ਅਤੇ ਸਮਝੋ ਇਹ ਥੋੜ੍ਹਾ ਥੋੜ੍ਹਾ ਖੰਭੇ ਤੋਂ ਬਾਹਰ ਨੇਗੇ। ਦੇਖੋ ਇਸ ਤਰੀਕੇ ਨਾਲ ਇਹਨਾਂ ਨੂੰ ਕਲੰਪਾਂ ਨੂੰ ਸਮਝੋ ਉਰੇ ਕੱਸਿਆ ਗਿਆ, ਚੈਨਰ ਦੇ ਨਾਲ ਕਲੰਪ ਜੋੜੇ ਹੋਏ ਨੇਗੇ ਅਤੇ ਬਾਹਰ ਦੇ ਕਲੰਪ ਪਾ ਕੇ ਚੈਨਰ ਕੱਸਤੇ। ਕੱਸਣ ਤੋਂ ਬਾਅਦ ਇਹ ਤੋਂ ਬਾਅਦ ਆਪਣੇ ਇੱਧਰੋਂ ਬਾਈ ਇੱਧਰ ਆਪਣੇ ਨੇਗੀ ਐਗ ਇਨਸੂਲੇਟਰ ਮੜ ਰਹੇ ਨੇਗੇ ਮਿਣ ਕੇ ਉਸ ਹਿਸਾਬ ਨਾਲ ਜਿਹੜੇ ਆਪਣੇ ਸਟੇ ਵਾਇਰ ਦੇ ਵਿੱਚ ਲੱਗਣਗੇ। ਇਹ ਆਪਣੀ GSS wire ਆ ਗਈ ਅਤੇ ਜਿਹਦੇ ਵਿੱਚ HT ਦਾ ਐਗ, ਦੋ ਐਗ ਪੈਣਗੇ। 9500 ਆਪਣੇ, ਸੋਰੀ 9500 ਨਹੀਂ, 9000 ਨੰਬਰ ਦੇ ਐਗ ਇਨਸੂਲੇਟਰ ਪੈਣਗੇ। ਆਹ ਆਪਣਾ ਐਗ ਆ ਗਿਆ ਅਤੇ ਇਹ ਆਪਣੇ ਸਟੇ ਵਾਇਰ ਤਿਆਰ ਕਰ ਰਹੇ ਨੇਗੇ। ਐਗ ਦੇ ਵਿੱਚ ਦੀ ਸਮਝੋ ਇੱਥੋਂ ਲੰਘਾ ਕੇ ਇਹਨੂੰ ਸਟੇ ਵਾਇਰ ਪਾ ਕੇ ਇਹਦੇ ਵਿੱਚ ਇਸ ਤਰੀਕੇ ਨਾਲ ਇਹਨੂੰ ਸਮਝੋ ਸਟੇ ਵਾਇਰ ਤਿਆਰ ਕੀਤੀ ਜਾਂਦੀ ਹੈਗੀ ਅਤੇ ਇਹ ਬਹੁਤ ਜ਼ਰੂਰੀ ਤਾਂ ਕਿ ਕਿਸੇ ਪੋਲ ਦਾ ਝੁਕਾਅ ਦੂਸਰੀ ਸਾਈਡ ਨਾ ਹੋ ਜਾਵੇ, ਪੋਲ ਨੂੰ ਇਹ ਸਪੋਰਟ ਦੇ ਕੇ ਰੱਖਦੀ ਹੈਗੀ। ਹੁਣ ਇਸ ਤਰ੍ਹਾਂ ਇਹਨੂੰ ਪਾ ਕੇ ਇਹਦੇ ਵਿੱਚ ਐਗ ਦੇ ਵਿੱਚ ਆਪਣਾ GSS wire ਅਤੇ ਇਹਨੂੰ ਦੱਬ, ਇਹਨੂੰ ਪਿੰਨ ਨਾਲ ਕੁੱਟ ਕੇ ਇਹਨੂੰ ਥੋੜ੍ਹੀ ਨੇੜੇ ਲਗਾ ਦੂਗਾ ਅਤੇ ਬਾਅਦ 'ਚ ਉਹਦੇ ਉੱਪਰ ਬਾਈਂਡਿੰਗ ਮਾਰੀ ਜਾਊਗੀ। ਅਤੇ ਇਸ ਤਰੀਕੇ ਨਾਲ ਥੋੜ੍ਹਾ ਬੈਂਡ ਪਾ ਕੇ ਹੁਣ ਇਹਨੂੰ, ਕਿਉਂਕਿ ਬਹੁਤ ਜ਼ਿਆਦਾ ਹਾਰਡ ਹੁੰਦੀ ਹੈ, ਇਹ ਕੰਮ ਕਰਨਾ ਥੋੜ੍ਹਾ ਜਿਹਾ ਔਖਾ, ਜ਼ੋਰ ਵਾਲਾ ਕੰਮ ਹੈਗਾ ਪੂਰਾ। ਹੁਣ ਇਹਨੂੰ ਥੋੜ੍ਹਾ ਜਿਹਾ ਇਹਦੇ 'ਚ ਬੈਂਡ ਪਾਇਆ ਜਾਊਗਾ ਇੱਦਾਂ ਪਿੰਨ ਨਾਲ ਕੁੱਟ ਕੇ। ਸਟੇਆਂ ਵਗੈਰਾ ਵੀ ਤਿਆਰ ਕਰਨੀਆਂ ਬਹੁਤ ਔਖਾ ਕੰਮ ਹੈਗਾ। ਹੁਣ ਦੋਹੇ ਪਾਸੋਂ ਦੂਸਰੇ ਪਾਸੇ ਕੁੱਟੀ ਜਾਊਗੀ ਸਟੇ ਵਾਇਰ ਥੋੜ੍ਹੀ ਜਿਹੀ ਐਵੇਂ ਤਰੀਕੇ, ਕਿਉਂਕਿ ਹਾਰਡ ਹੁੰਦੀ ਹੈ, ਘੁਮਾਉਣੀ ਵੀ ਔਖੀ ਹੈਗੀ ਇਹ। ਅਤੇ ਦੋ ਚਾਰ ਪਿੰਨ ਦੀ ਸੱਟਾਂ ਇੱਧਰ ਮਾਰ ਕੇ ਇਹ ਨੇੜੇ ਲੱਗ ਜੂਗੀ। ਇਹ ਤੋਂ ਬਾਅਦ ਹੁਣ ਹੋ ਗਈ ਸੈੱਟ, ਤੁਹਾਡੇ ਸਾਹਮਣੇ ਦੇਖੋ ਵੀ ਵਾਇਆ ਇਹਦਾ ਘੱਟ ਗਿਆ। ਹੁਣ ਇੱਧਰ ਕੱਲੀ ਕੱਲੀ ਬਾਈਂਡਿੰਗ, ਕੱਲੀ ਕੱਲੀ ਬਾਈਂਡਿੰਗ ਟਰਨ ਕੱਢ ਕੇ ਅਤੇ ਉਹਦੇ ਆਲੇ ਦੁਆਲੇ ਬਾਈਂਡਿੰਗ ਮਾਰੀ ਜਾਊਗੀ ਇਸੇ ਵਿੱਚੋਂ। ਧਿਆਨ ਨਾਲ ਦੇਖੋ ਵੀ ਕਿੰਨੀ ਸਫਾਈ ਨਾਲ ਕੰਮ ਕਰਨਗੇ ਬਾਈਂਡਿੰਗ ਮਾਰਨ ਵਾਲਾ। ਇਸ ਤਰ੍ਹਾਂ ਇਹਨੂੰ ਜਮੀ Conductor ਨੂੰ ਆਪਣੇ, ਸੋਰੀ Conductor ਨੂੰ, GSM ਨੂੰ ਨਾਲ ਲਗਾ ਕੇ ਕ੍ਰੋਸ ਕਰ ਲੈਣਾ ਇੱਕ ਦੂਜੇ ਤੋਂ। ਕ੍ਰੋਸ ਕਰਕੇ ਪ੍ਰੋਪਰ ਤਰੀਕੇ ਨਾਲ ਬਾਈਂਡਿੰਗ ਇੱਦਾਂ ਘੁਮਾ ਦੇਣੀ ਹੈਗੀ। ਪੂਰੀ ਖਿੱਚ ਕੇ ਬਾਈਂਡਿੰਗ ਮਾਰਨੀ ਪੂਰੀ ਟਾਈਟ, ਤਾਂ ਕਿ ਲੂਜ਼ ਨਾ ਰਹੇ ਪੂਰਾ ਵੀ। ਐਵੇਂ ਕਰਕੇ ਇਕੱਲੇ ਇਕੱਲੇ ਟਰਨ ਜਿੰਨੇ ਵੀ ਇਹਦੇ ਵਿੱਚ ਆਪਣੇ ਸਮਝੋ ਸੱਤ ਟਰਨਾਂ ਨਿਕਲਣਗੀਆਂ, ਸੱਤੇ ਟਰਨ ਨਾ ਇੱਦਾਂ ਹੀ ਘੁਮਾ ਦੇਣੀਆਂ ਨੇ ਹੈਗੀਆਂ। GSS ਬਹੁਤ ਭਾਰੀ ਹੁੰਦੀ ਵਜਨ ਦੇ ਵਿੱਚ। ਅਤੇ ਇਹ ਆਪਣਾ ਕੰਮ ਕਰ ਰਹੇ ਨੇ, ਆਪਾਂ ਉੱਧਰ ਚੱਲਦੇ ਆਂਗੇ। ਅਤੇ ਉੱਧਰ ਤੁਹਾਨੂੰ ਜਿਹੜੇ ਚੈਨਰ ਦੱਸੇ ਸੀਗੇ, 40 mm ਦੇ ਚੈਨਰ ਧਰਤੇ ਨੇ, ਆਪਣੇ 75 mm ਦੇ ਚੈਨਰ ਧਰ ਦਿੱਤੇ ਗਏ ਨੇਗੇ, ਜਿਹਦੇ ਉੱਪਰ ਟਰਾਂਸਫਾਰਮਰ ਰੱਖਣਾ। ਦੂਸਰਾ ਚੈਨਰ ਵੀ ਉੱਧਰ ਪਹੁੰਚਾ ਤਾ। ਅਤੇ ਇੱਧਰ ਪਹਿਲਾ ਚੈਨਰ ਕੱਸਤਾ ਆਪਣੇ ਨਟ ਕਾਬਲੇ ਪਾ ਕੇ, ਦੂਸਰਾ ਚੈਨਰ ਵੀ ਸਮਝੋ ਇੱਥੇ ਨਟ ਕਾਬਲੇ ਪਾ ਕੇ ਕੱਸ। ਹੁਣ ਇਹ ਆਪਣਾ ਅੱਡਾ ਸਮਝੋ ਨੀਚੋਂ ਕੱਸਣਾ ਗਾ, ਤਾਂ ਕਿ ਸਲਿੱਪ ਨਾ ਕਰੇ ਨੀਚੇ ਅੱਡਾ, ਕਿਉਂਕਿ ਟਰਾਂਸਫਾਰਮਰ ਬਹੁਤ ਜ਼ਿਆਦਾ ਭਾਰੀ ਹੁੰਦਾ, ਵਜਨ ਵਾਲੀ ਚੀਜ਼ ਹੁੰਦੀ, ਤਾਂ ਨੀਚੇ ਵੀ ਇਹਦੇ ਕਲੰਪ ਲੱਗਣਗੇ। ਉਹ ਜਿਹੜੇ ਫਰੀ ਛੱਡੇ ਹੋਏ ਨੇ, ਇਹੀ ਕਲੰਪ ਨੀਚੇ ਲੱਗਣਗੇ। ਅਤੇ ਇੱਧਰੋਂ ਜੀ ਸਮਝੋ Conductor ਬਾਈ ਨੇ ਚੁੱਕ ਜੀ ਕੇ ਤੋੜਤਾ। ਇੱਧਰ ਵੀ ਤਿਆਰ ਆ ਆਪਣੀ ਸਟੇ ਵਾਇਰ, ਇੱਕ ਇਨਸੂਲੇਟਰ ਪਾ ਦਿੱਤੇ ਗਏ ਨੇ। ਇਹ ਆਪਣੇ ਸਮਝੋ ਆਹ ਪਈ ਸਟੇ ਰਾਡ।
ਇਹ ਦੇਖੋ ਟੋਆ ਪੱਟਣ ਦਾ ਤਰੀਕਾ, ਆਹ ਬਿੱਟ ਇਸ ਤਰੀਕੇ ਨਾਲ ਟੋਆ ਪੱਟਦੀ ਆ। ਇਹਦੇ ਵਿੱਚ ਲੱਗਣੇ ਜਿਹੜੀ ਵੀਰ ਆਪਣੀ ਸਟੇ ਵਾਇਰ ਤਿਆਰ ਕਰ ਰਹੇ ਨੇਗੇ, ਸਟੇ ਰੋਡ ਨੀਚੇ ਰੱਖ ਕੇ। ਦੇਖੋ ਵੀ ਇਹ ਜਿਹੜਾ ਟੋਆ ਆਪਣਾ 5.5 ਫੁੱਟ ਦਾ ਟੋਆ ਇਹਨਾਂ ਨੇ ਪੱਟਿਆ ਇਹਦੇ ਨਾਲ। 5.5 ਫੁੱਟ ਦਾ ਟੋਆ ਪੱਟ ਕੇ ਕਿੰਨਾ ਆਸਾਨੀ ਨਾਲ ਟੋਆ ਆਪਣੇ ਆਪ ਮਿੱਟੀ ਬਾਹਰ ਕੱਢੀ ਜਾ ਰਿਹਾ ਹੈਗਾ। ਅਤੇ ਟੋਆ ਪੱਟ ਕੇ ਵਿੱਚ ਸਟੇ ਰੋਡ ਦੱਬ ਕੇ ਅਤੇ ਉੱਪਰ ਲਾ ਕੇ ਸਟੇ ਰੋਡ ਕਲੈਂਪ ਲਗਾ ਕੇ ਨਾਲ ਇਹਦੇ ਨਾਲ ਸਟੇ ਵਾਇਰ ਬੰਨੀ ਜਾਊਗੀ। ਅਤੇ ਇੰਨੀ ਆਸਾਨੀ ਨਾਲ ਅੱਜ ਕੱਲ੍ਹ ਸਮਝੋ ਮਸ਼ੀਨੀ ਯੁੱਗ ਆ ਅਤੇ ਇਹ 'ਚ ਸਾਰੇ ਕੰਮ ਨਹੀਂ, ਅੱਗੇ ਬੰਦਾ ਬਹੁਤ ਸਪੈਸ਼ਲ ਬੰਦੇ ਰੱਖੇ ਹੁੰਦੇ ਸੀ ਇਹੀ ਕੰਮਾਂ ਕਰਨ ਵਾਸਤੇ, ਟੋਆ ਪੁੱਟਣਾ, ਉਹ 'ਚ ਖੰਭੇ ਕੱਢਣਾ, ਸਟੇ ਵਾਇਰ ਲਗਾਉਣਾ। ਹੋਰ ਹੁਣ ਅੱਜ ਕੱਲ੍ਹ ਦਾ ਕੰਮ ਬਹੁਤ ਸੌਖਾ ਹੋ ਗਿਆ। ਇਹ ਤਾਂ ਬਿੱਟ ਦੀ ਮਦਦ ਨਾਲ ਟੋਆ ਕੱਢਿਆ ਆਸਾਨੀ ਨਾਲ ਅਤੇ ਚਲੋ ਇਹ ਕੰਮ ਹੋ ਗਿਆ। ਬਾਕੀ ਆ ਬੰਦਾ ਮਿੱਟੀ ਹਟਾ ਦੂਗਾ ਪੂਰਾ ਆਲੇ ਦੁਆਲਿਓਂ ਪਰੇ। ਇੱਧਰ ਵੀ ਕੰਮ ਪੂਰਾ ਜ਼ੋਰ ਨਾਲ ਚੱਲ ਰਿਹਾ। ਇੱਧਰ ਆਪਣਾ ਸਟੇ ਰੋਡ ਵੀ ਤਿਆਰ ਆ ਗਈ, ਇੱਕ ਪਾ ਤਾ ਗਾ ਅਤੇ ਆਹ ਉੱਪਰਲੀ ਸਾਈਡ ਪੱਤੀ ਪਾ ਤੀ ਜਿਹੜੀ ਆਪਣੀ ਸਭ ਤੋਂ ਟੋਪ 'ਤੇ ਲੱਗਣੀ ਚੈਨਲ ਦੇ ਨਾਲ। ਅਤੇ ਇਸੇ ਤਰ੍ਹਾਂ ਜਿਵੇਂ ਵੈਗਨ ਇਨਸੂਲੇਟਰ ਮੜਿਆ ਗਾ, ਇਹਨੂੰ ਵੀ ਇਸੇ ਤਰ੍ਹਾਂ ਹੀ ਮੜ ਦੇਣਾ ਗਾ ਨਾਲ। ਇਕੱਲੀ ਇਕੱਲੀ ਟਰਨ ਇਹਦੇ ਵਿੱਚ ਵੀ ਖੋਲ੍ਹੀ ਜਾਊਗੀ ਅਤੇ ਮੜੀ ਜਾਊਗੀ ਇਸੇ ਤਰੀਕੇ ਨਾਲ। ਇਹ ਪੱਤੀਆਂ ਉੱਪਰ ਸਮਝੋ ਕਲੰਪ ਲਗਾ ਕੇ ਉਹਦੇ ਵਿੱਚ ਪੈਣਗੀਆਂ, ਇਹ ਟੋਪ ਦੇ ਉੱਪਰ ਖੰਭੇ ਦੀ ਸਪੋਰਟ ਦੇਣਗੀਆਂ। ਅਤੇ ਇਹ ਤੋਂ ਬਾਅਦ ਆਪਣਾ ਦੇਖੋ ਹੁਣ ਨੀਚੇ ਜਿਹੜਾ ਸਵਿੱਚ ਵਾਲਾ ਪਾਈਪ ਹੈਗਾ, ਉਹਦੀ ਫਿਟਿੰਗ ਲਈ ਉਹਦਾ ਸਵਿੱਚ ਦਾ ਅੱਡਾ ਕੱਸਤਾ ਅਤੇ ਇੱਦਾਂ ਕਲੰਪ ਕੱਸ ਕੇ ਆਹ ਰਾਡ ਜਿਹੜਾ ਆਪਣਾ ਸਵਿੱਚ ਰਾਡ ਹੈਗਾ, ਇਹ ਉੱਪਰ ਜਿਹੜੀ ਆਪਣੀ 75 ਐਂਪੀਅਰ ਦੀ ਸਵਿੱਚ ਕੱਸੀ ਹੈਗੀ, ਉਹ ਚਿੜੀ ਦੇ ਵਿੱਚ ਰਾਡ ਰੱਖ ਕੇ ਉੱਪਰ ਕਾਬਲਾ ਪਊਗਾ ਅਤੇ ਨੀਚੇ ਲਿਆ ਕੇ ਸਵਿੱਚ ਦੇ ਵਿੱਚ ਕਾਬਲਾ ਪੈ ਜਾਊਗਾ। ਅਤੇ ਇਸੇ ਤਰ੍ਹਾਂ ਇਹਨੂੰ ਪੂਰਾ ਇਹ ਤਿਆਰ ਕੀਤਾ ਜਾਊਗਾ। ਇਹ ਤਿਆਰ ਹੋ ਜਾਊਗਾ ਅਤੇ ਇਹ ਲੱਗ ਰਿਹਾ ਹੈਗਾ। ਅਤੇ ਹੁਣ ਉੱਧਰ ਆਪਣਾ ਕੰਮ ਕੰਪਲੀਟ ਹੋ ਗਿਆ। ਅਤੇ ਇੱਧਰ ਹੁਣ ਵੀਰ ਉਹਨੇ ਰੱਸੀ ਦੀ ਮਦਦ ਨਾਲ ਇੱਧਰ ਆਪਣੇ ਦੂਸਰਾ ਵੀਰ ਸਮਝੋ ਜੰਪ HT ਦੇ ਜੰਪ ਲਗਾ ਰਿਹਾ, ਥਿੰਬਲ ਕੁੱਟ ਰਿਹਾ ਬੈਠਾ ਉਹ। ਥਿੰਬਲ ਕੁੱਟ ਕੇ ਇਕੱਲੇ ਇਕੱਲੇ ਮੇਲ ਸੈੱਟ ਦੇ ਨਾਲ ਅਟੈਚ ਕਰੂਗਾ। ਅਤੇ ਥਿੰਬਲਾਂ ਐ ਵੀ ਥਿੰਬਲ ਨਾਲ ਕੰਮ ਪੱਕਾ ਹੋ ਜਾਂਦਾ ਵਧੀਆ, ਅਤੇ ਜੰਪਰ ਲਾਏ ਹੋਏ ਵੀ ਸੋਹਣੇ ਲੱਗਦੇ ਨੇਗੇ। ਇੱਧਰ ਬਾਈ ਨੇ ਆਪਣੇ ਸਟੇ ਰਾਡਾਂ ਫਿੱਟ ਕਰਤੀਆਂ, ਸਟੇ ਪਾਤੀ ਹੈਗੀ। ਸਵਿੱਚ ਦਾ ਕੰਮ ਵੀ ਆਪਣਾ ਓਕੇ ਡਨ ਹੋ ਚੁੱਕਿਆ ਹੈਗਾ। ਇਹ ਦੇਖੋ ਕਿੰਨਾ ਵਧੀਆ ਕੰਮ ਕੀਤਾ ਗਿਆ ਹੈਗਾ। ਜੇ ਆਪਣੇ ਏਰੀਏ 'ਚ ਜਿੰਨਾ ਵੀ ਕੰਮ ਕਰਦੇ ਨੇ, ਇਹੀ ਸਾਰੇ ਠੇਕੇਦਾਰ ਦੇ ਬੰਦੇ, ਇਹੀ ਠੇਕੇਦਾਰ ਹੈਗਾ, ਏ ਕਲਾਸ ਦਾ ਠੇਕੇਦਾਰ ਮੰਨਿਆ ਗਿਆ ਇਹ, ਇਹਦਾ ਕੰਮ ਕਰਦੇ ਨੇ। ਆਪਣਾ ਦੇਖੋ HT jumper ਦੀ ਸੈਟਿੰਗ ਕਰ ਰਿਹਾ ਵੀਰ, ਅਤੇ ਐਵੇਂ ਥਿੰਬਲ ਕੁੱਟ ਕੇ ਇਹਦੇ ਵਿੱਚ ਲਗਾ ਦੂਗਾ। ਤੇ ਹੁਣ ਆਪਣਾ ਸਟੇਅਰ ਦਾ ਕੰਮ ਉਹਦਾ ਫਿਨਿਸ਼ ਕਰਤਾ। ਅਤੇ ਹੁਣ ਬਸ ਇਹ ਤੋਂ ਬਾਅਦ ਆਹ ਵਾਈਂਡਿੰਗ ਮਾਰ ਕੇ ਹੈਗੇ ਨੇ, ਆਹ ਤੋੜਤੀ ਇੱਕ ਵਾਈਂਡਿੰਗ, ਇਹ ਤੋਂ ਬਾਅਦ ਦੋ ਰਹਿ ਗਈਆਂ, ਉਹ ਲਗਾ ਕੇ ਇੱਧਰੋਂ ਨੀਚੇ ਉਹਨੇ ਨਟ ਕੱਸ ਦੇਣਾ ਸਟੇ ਦਾ। ਸਟੇ ਜਿਹੜਾ ਆਪਣਾ ਕਲੰਪ ਉਹਦੇ ਵਿੱਚ ਨਟ ਕੱਸ ਕੇ ਉਹਨੇ ਪੂਰੀ ਟਾਈਟ ਕਰ ਦੇਣੀ ਸਟੇ ਰੋਡ।
ਅਤੇ ਹੁਣ ਉਹ ਤੋਂ ਬਾਅਦ ਸਟੇਰੋਇਡ ਕਸਣ ਤੋਂ ਬਾਅਦ ਸਾਰਾ ਕੰਮ ਉੱਧਰਲਾ ਹੋ ਗਿਆ। ਅਤੇ ਇਹ ਤੋਂ ਬਾਅਦ ਇਕੱਲਾ ਇਕੱਲਾ ਕਨੈਕਟਰ, ਜਿਹੜੀਆਂ ਤਿੰਨ ਸਮਝੋ ਆਪਣੇ ਲੈਂਥਾਂ ਪਾਉਣੀਆਂ ਨੇ ਕਨੈਕਟਰ ਦੀਆਂ, 50 mm, 50 mm ਦਾ Conductor ਹੈਗਾ, ਜਿਹਨੂੰ ਆਪਾਂ ਰੈਬਿਟ ਕਨੈਕਟਰ ਕਹਿੰਦੇ ਹੈਗੇ। ਡੋਗ ਪੈਟਸ ਨੇਮ ਵਗੈਰਾ ਰੱਖੇ ਹੋਏ ਨੇਗੇ। 30 mm ਦੇ ਕਨੈਕਟਰ ਨੂੰ ਵੀਜ਼ਲ ਕਨੈਕਟਰ, ਜਿਵੇਂ ਐਵੇਂ 50 mm ਦੇ ਕਨੈਕਟਰ ਨੂੰ ACSR Conductor ਹੈਗਾ, ਵੀਜ਼ਲ Conductor. 50 mm ਦਾ ਰੈਬਿਟ Conductor ਹੈਗਾ ਜਿਹੜਾ ਕਿ ਇਹ ਇੱਥੇ ਵਰਤੇ ਜਾ ਰਿਹਾ। ਇਹ ਹੁੰਦੇ ਨੇ ਵੀ ਡੈਡ ਐਂਡ ਕਲੰਪ, ਜਿਹੜੇ ਡਿਸਕਾਂ ਦੇ ਮੂਹਰੇ ਪੈਂਦੇ ਨੇਗੇ। ਇਹ ਪਾਉਣ ਦਾ ਫਾਇਦਾ ਇਹ ਆ ਵੀ ਇੱਕ ਤਾਂ ਇਹਦੇ ਨਾਲ ਕਨੈਕਟਰ ਦੇ ਵਿੱਚ ਸਮਝੋ ਭੰਨ ਨਹੀਂ ਪੈਂਦਾ ਹੈਗਾ। ਨਹੀਂ ਕੀ ਹੈ, ਕਈ ਵਾਰ ਜਿਵੇਂ ਹਵਾ ਚੱਲਦੀ ਹੈਗੀ, ਡਿਸਕਾਂ ਹਿੱਲੀ ਜਾਂਦੀਆਂ ਨੇ ਜਿਹੜੇ, ਜੇ ਆਪਾਂ ਨਹੀਂ ਇਹ ਪਾਉਂਦੇ ਹੈਗੇ ਤਾਂ ਟਾਈਮ ਦੇ ਨਾਲ ਜਾ ਕੇ ਕੀ ਕਨੈਕਟਰ ਉਹ ਵੱਢ ਦਿੰਦੀਆਂ ਨੇ, ਜੇ ਡਾਇਰੈਕਟ ਇਹਦੇ ਬਿਨਾਂ ਇਹਦੀ ਮਦਦ ਦੇ ਪਾਈਏ। ਤਾਂ ਕਰਕੇ ਇਹ ਡੈਡ ਐਂਡ ਕਲੰਪ ਪਾਏ ਜਾਂਦੇ ਨੇਗੇ। ਅਤੇ ਇਹਦੇ 'ਚ ਕਨੈਕਟਰ ਨੂੰ ਕੱਸਣਾ ਬਹੁਤ ਸੌਖਾ ਕੰਮ ਹੈ। ਤੁਸੀਂ ਦੇਖ ਰਹੇ ਹੋ ਵੀ ਇਹ ਨਟ ਖੋਲ੍ਹੋ, ਕਨੈਕਟਰ ਵਿੱਚ ਦੀ ਪਾਓ ਅਤੇ ਇਹ ਨਟ ਕੱਸ ਕੇ ਇਹਨੂੰ ਟਾਈਟ ਕਰ ਦਿਓ ਅਤੇ ਕਨੈਕਟਰ ਕਿਤੇ ਹਿੱਲਦਾ ਹੀ ਨਹੀਂ ਹੈਗਾ ਆਪਣਾ, ਜਿਹੜਾ ਤਿੰਨ ਫੇਜ ਬਣਾਵਾਂਗੇ। ਐਵੇਂ ਇੱਧਰੋਂ ਵੀਰ ਨੇ ਦੇਖੋ ਨਟ ਕੱਸ ਤੇ ਇਹਨੂੰ ਕਨੈਕਟਰ ਨੂੰ ਨਾਲ ਲਗਾ ਕੇ ਇਕੱਲੇ ਇਕੱਲੇ ਇਹਦੀ ਬੈਂਡਿੰਗ ਮਾਰੂਗਾ। ਇਹ ਜਿਹੜਾ ਕਨੈਕਟਰ ਵੀ HT ਦਾ ਕਨੈਕਟਰ ਹੈਗਾ, ਇਹਦੀ ਕਰੰਟ ਕੈਰਿੰਗ ਕਪੈਸਿਟੀ ਬਹੁਤ ਜ਼ਿਆਦਾ ਹੁੰਦੀ ਹੈਗੀ। ਇੱਥੇ ਕਈ ਜਗ੍ਹਾ 'ਤੇ ਅੱਗੇ ਕੀ ਹੁੰਦਾ ਸੀਗਾ ਵੀ ਸਮਝੋ ਲੋਡ ਘੱਟ ਹੁੰਦਾ ਸੀਗਾ, ਤਾਂ ਕਰਕੇ 30 mm ਦਾ ਕਨੈਕਟਰ ਵੀ ਵਰਤਿਆ ਗਿਆ ਕਈ ਜਗ੍ਹਾ 'ਤੇ, ਪਰ HT ਦੇ ਵਿੱਚ 50 mm ਦਾ ਕਨੈਕਟਰ ਹੀ ਵਰਤਿਆ ਜਾ ਰਿਹਾ ਹੈ ਅਤੇ ਕੰਮ ਵਧੀਆ ਤਰੀਕੇ ਨਾਲ ਕਰਨ ਲਈ। ਇਹਦੀ ਕਰੰਟ ਕੈਰਿੰਗ ਕਪੈਸਿਟੀ 240 ਐਂਪੀਅਰ ਤੱਕ ਦੀ ਹੁੰਦੀ ਹੈਗੀ। LT ਦੇ ਵਿੱਚ ਆਪਾਂ 30 mm ਦਾ ਕਨੈਕਟਰ ਵਰਤਦੇ ਹੈਗੇ, ਜਿਹਦੇ ਕਿ ਕਰੰਟ ਕਪੈਸਿਟੀ 170 ਐਂਪੀਅਰ ਤੱਕ ਦੀ ਹੁੰਦੀ ਹੈਗੀ। ਅਤੇ ਇਹਨਾਂ ਦਾ ਆਪਦਾ ਆਪਦਾ ਸਾਈਜ਼ ਹੁੰਦਾ ਗਾ, ਜਿਹਦੇ ਵਿੱਚ 6 ਸਮਝੋ ਐਲੂਮੀਨੀਅਮ ਅਤੇ ਇੱਕ ਦੇ ਵਿੱਚ ਸਟੀਲ ਵਾਇਰ ਹੁੰਦੀ ਹੈਗੀ। ਅਤੇ ਦੋਹਾਂ ਦਾ ਜਿਹੜਾ ਕੀ ਹੁੰਦਾ ਡਾਇਆ ਹੁੰਦਾ 3.35 mm ਦਾ ਹੁੰਦਾ ਗਾ। ਇਸ ਤਰ੍ਹਾਂ ਤੁਸੀਂ ਇਕੱਲੀ ਇਕੱਲੀ ਵਾਈਂਡਿੰਗ ਕੱਢ ਕੇ ਮਾਰ ਦੇਣੀ ਹੈਗੀ ਅਤੇ ਉਹ ਕਨੈਕਟਰ ਤਿਆਰ ਕਰ ਦੇਣਾ। ਇਹ ਤੋਂ ਬਾਅਦ ਕਨੈਕਟਰ ਤਿਆਰ ਕਰਨ ਤੋਂ ਬਾਅਦ ਸੈਗ ਕਰਨ ਲਈ ਤਾਰਾਂ ਉੱਪਰ ਖਿੱਚੀਆਂ ਜਾ ਰਹੀਆਂ ਨੇਗੀਆਂ। ਉਹ ਵੀਰ ਨੇ ਉੱਪਰ ਨੀਚੇ ਕੁੰਡੀ ਸਿੱਟ ਕੇ ਇਕੱਲੀ ਇਕੱਲੀ ਤਾਰ ਉੱਪਰ ਚੱਕ ਰਿਹਾ ਗਾ ਉਹ, ਅਤੇ ਦੋ ਤਾਰਾਂ ਸੈਗ ਕਰਿਆ ਜਾਊਗਾ। ਦੇਖੋ ਦੋ ਕਨੈਕਟਰ ਉਹਨੇ ਖਿੱਚ ਲਏ, ਦੁਬਾਰਾ ਫੇਰ ਉਹਨੇ ਕੁੰਡੀ ਨੀਚੇ ਸਿੱਟੀ ਅਤੇ ਵੀਰ ਨੇ ਭੱਜ ਕੇ ਫਟਾਫਟ ਤੀਸਰਾ ਕਨੈਕਟਰ ਵੀ ਉਹਨੂੰ ਉੱਤੋਂ ਚੁਕਾਇਆ। ਬਹੁਤ ਸੋਹਣੇ ਤਰੀਕੇ ਨਾਲ ਸਮਝੋ ਕਨੈਕਟਰ ਖਿੱਚਿਆ ਜਾ ਰਿਹਾ ਹੈਗਾ। ਇਹ ਵੀਡੀਓ ਸਮਝੋ ਅੱਧੀ ਬਣ ਰਹੀ ਹੈਗੀ, ਕਿਉਂਕਿ ਕੰਮ ਜ਼ਿਆਦਾ ਲੰਬਾ ਗਿਆ। ਇਹ ਤੋਂ ਬਾਅਦ ਕਿਵੇਂ ਸੈਗ ਪ੍ਰੋਪਰ ਕੀਤਾ ਜਾਊਗਾ, ਟਰਾਂਸਫਾਰਮ ਦਾ ਰੱਖਣ ਦਾ, ਟਰਾਂਸਫਾਰਮ ਦੇ ਕਨੈਕਸ਼ਨਾਂ ਦਾ, ਹਰ ਇੱਕ ਚੀਜ਼ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਅੱਗੇ ਦੇ ਇੱਕ ਦੋ ਪਾਰਟ ਬਣ ਸਕਦੇ ਨੇਗੇ ਅਤੇ ਅਸੀਂ ਵੀਡੀਓ 'ਚ ਸਮਝੋ ਬਣੇ ਰਹਿਣਾ ਗਾ। ਦੇਖੋ ਕਨੈਕਟਰ ਐਵੇਂ ਖਿੱਚਿਆ ਜਾਂਦਾ ਗਾ।
ਲਓ ਜੀ, ਧਰਤਾ Conductor. Conductor ਬਹੁਤ 50 mm ਦਾ Conductor, ਹੈਵੀ Conductor ਹੁੰਦਾ ਗਾ, ਬਹੁਤ ਜ਼ਿਆਦਾ ਵਜਨ ਹੁੰਦਾ ਗਾ। ਲਓ ਇੱਥੇ ਇਹਨਾਂ ਨੇ, ਚਲੋ ਆਹ ਖੰਭੇ ਦਾ ਕੰਮ ਪੂਰਾ ਹੋ ਗਿਆ, ਉਤਰਿਆ ਹੋਊਗਾ ਬਾਈ, ਅਤੇ ਅਗਲੇ ਖੰਭੇ 'ਤੇ ਜਾ ਕੇ ਤਾਰਾਂ ਇਹ ਖਿੱਚ ਲੈਣਗੇ ਅਤੇ ਉੱਚਾ ਕਰ ਦਿੱਤਾ ਜਾਊਗਾ।
ਇੱਥੋਂ Conductor ਸਾਰਾ।
ਲਓ ਜੀ, ਵੀਰ ਆਪਣਾ ਉਤਰ ਰਿਹਾ ਗਾ। ਉਤਰਨ ਤੋਂ ਬਾਅਦ ਹੁਣ ਇੱਧਰ ਚੱਲੇ ਨੇ ਉਹ ਜਿਹੜੇ Conductor ਉੱਥੇ ਬੰਨੇ ਹੋਏ ਆ, ਉਹ ਵਾਲਾ Conductor ਚੱਕਣ ਵਾਸਤੇ। ਅਤੇ ਇੱਧਰ Conductor, ਕਿਉਂਕਿ ਇੱਥੇ ਸਮਝੋ ਡੈਡਿੰਗ ਆ, ਅਤੇ ਇੱਥੇ ਇੱਕ ਕਲੰਪ ਲਗਾਇਆ ਜਾਊਗਾ ਜਿਹਦੇ ਉੱਪਰ ਡਿਸਕਾਂ ਫੜੀਆਂ ਜਾਣਗੀਆਂ, ਨਾ ਸੋਰੀ, ਡਿਸਕਾਂ ਫੜੀਆਂ ਨਹੀਂ, ਡਿਸਕਾਂ ਲਗਾਈਆਂ ਜਾਣਗੀਆਂ। ਐਲ ਪੱਤੇ ਬਣਾਈ ਹੋਣੇ ਨੇ, ਇਹਦੇ ਵਿੱਚ ਡਿਸਕਾਂ ਪੈਣਗੀਆਂ ਅਤੇ ਇੱਦਾਂ ਖੰਭੇ ਦੇ ਵਿੱਚ ਇਹ ਚੈਨਲ ਲਗਾ ਕੇ ਤਿੰਨ ਡਿਸਕਾਂ ਲੱਗਣਗੀਆਂ, ਫਿਰ ਡਿਸਕਾਂ ਦੇ ਉੱਪਰ ਡੈਡ ਐਂਡ ਕਲੰਪ ਲੱਗਣਗੇ ਅਤੇ ਫਿਰ ਉਹ ਕਲੰਪਾਂ ਦੇ ਵਿੱਚ ਦੀ ਕੀ ਕਨੈਕਟਰ ਕੱਸਿਆ ਜਾਊਗਾ। ਅਤੇ ਉਹ ਵੀਰ ਨੇ ਆਪਣਾ ਕਲੰਪ ਦਾ ਕੰਮ ਕਰਤਾ ਪੂਰਾ। ਇੱਧਰ HT ਦੀ ਸਮਝੋ ਫਿਊਜ਼ਨ ਲਾਈ ਅਤੇ ਨੀਚੇ ਹੁਣ ਆਪਾਂ LT ਫਿਊਜ਼ਨਟ ਲਗਾ ਰਹੇ ਨੇ ਵੀਰ। LT ਫਿਊਜ਼ਨਟ ਚੰਗੀ ਤਰ੍ਹਾਂ ਕੱਸਤੀ ਟਰਾਂਸਫਾਰਮ ਸਮਝੋ। ਇੱਧਰੋਂ ਆਪਣੇ LT supply ਅੱਗੇ ਉਹ ਖੰਭੇ ਦੇ ਉੱਪਰੋਂ XLP cable ਪਾ ਕੇ ਦੇਵਾਂਗੇ। ਇਹ ਫਿਊਜ਼ਨਟ ਜ਼ਰੂਰੀ ਸੀ। ਅਤੇ ਇੱਧਰ ਆਪਣਾ ਬਾਕੀ ਇਹਨਾਂ ਵੀਰ ਨੇ ਸਮਝੋ ਸਮਾਨ ਸਾਰਾ ਸਾਂਭਣਾ ਵੀ ਅੱਜ ਦਾ ਕੰਮ ਹੋਏ ਨਹੀਂ ਸੀਗਾ, ਕੰਪਲੀਟ ਹੋ ਗਿਆ। ਅਤੇ ਇਹ ਤੋਂ ਬਾਅਦ ਜਿਹੜੀ ਆਹ ਡੈਡ ਐਂਡ ਕਲੰਪ ਪਏ ਨੇ, ਇਹਦੇ ਵਿੱਚ ਇੱਦਾਂ ਪਿੰਨ ਕੱਢ ਕੇ ਅਤੇ ਜਿਹੜੀ ਆਪਣੇ ਅੱਜ ਕੱਲ੍ਹ ਨਵੀਆਂ ਪਲਾਸਟਿਕ ਡਿਸਕਾਂ ਚੱਲੀਆਂ ਨੇਗੀਆਂ, ਇਹ ਵਾਲੀਆਂ ਡਿਸਕਾਂ ਹੁਣ ਕਸੀਆਂ ਜਾ ਰਹੀਆਂ ਨੇਗੀਆਂ। ਐਵੇਂ ਡਿਸਕ ਕਸੀ ਜਾਂਦੀ ਹੈ, ਪਿੰਨ ਕੱਢ ਕੇ ਮਗਰ ਦੀ ਇਹ ਪੈ ਜਾਂਦੀ ਹੈਗੀ। ਅਤੇ ਅੱਜ ਕੱਲ੍ਹ ਬਹੁਤ ਇੱਕ ਤਾਂ ਲਾਈਟ ਵੇਟ ਹੁੰਦੇ ਨੇ, ਕਿ ਹੈ ਮਜ਼ਬੂਤ, ਸਟਰੈਂਥ ਵੱਧ ਹੁੰਦੀ ਹੈ ਪੋਰਸਲਨ ਡਿਸਕਾਂ ਨਾਲੋਂ। ਐਵੇਂ ਕਲਾ ਦੇਖੋ ਜੀ, ਐਵੇਂ ਪਿੰਨ ਪਾਈ ਅਤੇ ਪਿੱਛੋਂ ਨਾਲ ਇਹਦੇ ਲਗਾ ਦੇਣੀ ਹੈਗੀ ਉਹ। ਅਤੇ ਇਹ ਸੀ ਅੱਜ ਦੀ ਵੀਡੀਓ, ਬਾਕੀ ਤੁਹਾਨੂੰ ਅੱਗੇ ਦਿਖਾਉਣਾ ਅਗਲੀ ਵੀਡੀਓ ਵਿੱਚ ਕੀ ਕੰਮ ਹੋ ਗਿਆ। ਧੰਨਵਾਦ।